ਨਨ ਨਵੇਂ ਜਿਹੜੇ ਕਾਰਜ ਨੇ ਉਹ ਸ਼ੁਰੂ ਕੀਤੇ ਗਏ ਨੇ ਉੱਚ ਇੱਕ ਐਂਬੂਲੈਂਸ ਹੋਗੀ ਇੱਕ ਡੈਂਟਲ ਹਸਪੀਟਲ ਦਾ ਹੋਗਾ ਇੱਕ ਫਿਜ਼ਿਓਥੈਰੇਪੀ ਹੋਗੀ ਪਹਿਲਾਂ ਵੀ ਸਹਾਰਾ ਕਲੱਬ ਦੇ ਵਿੱਚ ਫ੍ਰੀ ਲੈਬੋਰੀ ਜਿਹੜੀ ਚੱਲ ਰਹੀ ਆ ਸਲਾਈ ਸੈਂਟਰ ਔਰ ਕੰਪਿਊਟਰ ਦਾ ਜਿਹੜਾ ਹੈਗਾ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ ਆ ਮੈਨੂੰ ਲੱਗਦਾ ਸਮਾਜ ਨੂੰ ਉੱਤੇ ਚੱਕਣ ਵਾਸਤੇ ਜੋ ਰੋਲ ਸਹਾਰਾ ਕਲੱਬ ਨਿਭਾ ਰਿਹਾ ਮੁਕਾਬਲੇ ਤਕੜਾ ਇਨਾਂ ਨੇ ਅੱਜ ਐਂਬੂਲੈਂਸ ਸੇਵਾ ਜਿਹੜੀ ਕਿ ਆਪਣੀ ਮੇਕਮਾਈ ਵਿੱਚੋਂ ਆਪਣੇ ਬੇਟੇ ਦੇ ਬੇਟੇ ਤੇ ਇਹਨਾਂ ਦੇ ਰਜਿੰਦਰ ਜੀ ਨੇ ਆਪਣੀ ਮੇਕਮਾਈ ਵਿੱਚੋਂ ਐਂਬੂਲੈਂਸ ਸੇਵਾ ਡੈਂਟਲ ਹਸਪੀਟਲ ਤੇ ਫਿਜ਼ੀਓਥੈਰੇਪੀ ਹਸਪੀਟਲ ਦਾ ਅੱਜ ਸ਼ੁਰੂਆਤ ਕੀਤੀ ਅੱਜ ਦਾ ਇੱਥੇ ਇਕੱਠ ਨੂੰ ਦੇਖ ਕੇ ਬਹੁਤ ਮਨ ਖੁਸ਼ ਹੈ ਤੇ ਸਾਡੇ ਰਜਿੰਦਰ ਪਰਿਵਾਰ ਸੱਚ ਦੇਵਾ ਜੀ ਨੇ ਐਂਬੂਲੈਂਸ ਦਿੱਤੀ ਹੈ ਦੰਦਾਂ ਮਹੌਸਪਿਟਲ ਫਰਪੋਗ੍ਰਾਫ ਰੋਕ ਖੋਲਣ ਜਾ ਰਹੇ ਆ ਅੱਜ ਤੁਹਾਡੇ ਆਸ਼ੀਰਵਾਦ ਅਤੇ ਸਹਿਯੋਗ ਦੇ ਨਾਲ ਸਹਾਰਾ ਕਲੱਬ ਵੱਲੋਂ ਤਿੰਨ ਨਵੀਆਂ ਸੇਵਾਵਾਂ ਦਾ ਉਦਘਾਟਨ ਕੀਤਾ ਗਿਆ ਹੈ ਪਹਿਲਾਂ ਵੀ ਜਿਵੇਂ ਤਿੰਨ ਪ੍ਰੋਜੈਕਟ ਆਪਣੇ ਚੱਲ ਹੀ ਰਹੇ ਆ ਜਿਵੇਂ ਕਿ ਫੁੱਦੂ ਵੈਬ ਆਪੀਸਾਲਾ ਤੋਂ ਸੇਵਾ ਕਰ ਰਹੀ ਹੈ ਸਾਰਾ ਕਲਬ ਇਸ ਦਾ ਤੇ ਹੈ ਇਸ ਵਾਰ ਵੀ ਸਾਡੀ ਕੋਸ਼ਿਸ਼ ਹੈ ਕਿ ਵੱਧ ਵੱਧ ਲੋਕਾਂ ਦਾ ਵਧੀਆ ਅਸੀਂ ਕੰਮ ਆਸਥਿਕ ਲਈ ਇਹ ਤੋਂ ਹੋਵੇ ਜੀ ਸੇਵਾ ਪ੍ਰਕਾਣ ਵਾਲਾ ਅੱਜ ਸਲੰਕਾ ਜੋਗੀ ਕੋ ਪ੍ਰਾਲਾਪਿਤ ਹੈ ਦੇਖੋ ਸਭ ਤੋਂ ਪਹਿਲਾਂ ਮੈਂ ਸਹਾਰਾ ਕਲਬ ਦਾ ਸਾਰੀ ਟੀਮ ਦਾ ਧੰਨਵਾਦ ਕਰਦਾ ਅਰਜਿੰਦਰ ਜੀ ਪ੍ਰਧਾਨ ਨੇ ਉਹਨਾਂ ਦੀ ਬਹੁਤ ਕਾਬਿਲ ਟੀਮ ਹੈ ਜਿੰਨੇ ਵੀ ਹੁਣ ਤੱਕ ਸਹਾਰਾ ਕਲੱਬ 'ਚ ਜਿਨ੍ਹਾਂ ਨੇ ਵੀ ਚੱਲ ਰਿਹਾ ਅੱਜ ਜਿਹੜੀ ਹੈਗੀ ਆ ਤਿੰਨ ਨਵੇਂ ਜਿਹੜੇ ਕਾਰਜ ਨੇ ਉਹ ਸ਼ੁਰੂ ਕੀਤੇ ਗਏ ਨੇ ਉਹ 'ਚ ਇੱਕ ਐਂਬੂਲੈਂਸ ਹੋਗੀ ਇੱਕ ਡੈਂਟਲ ਹਸਪੀਟਲ ਦਾ ਹੋਗਾ ਇੱਕ ਫਿਜ਼ੀਓਥੈਰੇਪੀ ਹੋਗੀ ਪਹਿਲਾਂ ਵੀ ਸਹਾਰਾ ਕਲੱਬ ਦੇ ਵਿੱਚ ਤਰੀ ਲੈਬਰਾਟਰੀ ਜਿਹੜੀ ਚੱਲ ਰਹੀ ਆ ਸਲਾਈ ਸੈਂਟਰ ਔਰ ਕੰਪਿਊਟਰ ਦਾ ਜਿਹੜਾ ਹੈਗਾ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ ਆ ਮੈਨੂੰ ਲੱਗਦਾ ਸਮਾਜ ਨੂੰ ਉੱਤੇ ਚੱਕਣ ਵਾਸਤੇ ਜੋ ਰੋਲ ਸਹਾਰਾ ਕਲੱਬ ਨਿਭਾ ਰਿਹਾ ਉਹ ਕਾਬਲੇ ਤਾਰੀਫ ਹੈ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਮੇਰਾ ਜੱਗਾ ਜੀ ਵੀ ਖੜੇ ਨੇ ਇਹ ਵੀ ਰਾਜਪੁਰੇ ਤੋਂ ਆਏ ਨੇ ਇਹਨਾਂ ਦਾ ਵੀ ਧੰਨਵਾਦ ਕਰਦਾ ਇਹਨਾਂ ਨੇ ਵੀ ਆ ਕੇ ਇਹ ਸਹਾਰਾ ਕਲੱਬ ਦੇ ਜਿਹੜਾ ਟੀਮ ਦਾ ਹੌਸਲਾ ਵਧਾਇਆ ਸੋ ਮੈਂ ਤਾਂ ਲੋਕਲ ਹੋਣ ਦੇ ਨਾਤੇ ਹਮੇਸ਼ਾ ਸਹਾਰਾ ਕਲੱਬ ਦੇ ਨਾਲ ਆ ਮੋਢੇ ਨਾਲ ਮੋਢਾ ਲਾ ਕੇ ਖੜਾ ਜਿੱਥੇ ਵੀ ਕਿਤੇ ਮੇਰੀ ਲੋੜ ਪੈਂਦੀ ਆ ਮੈਂ ਹਮੇਸ਼ਾ ਅਨਿ ਜਗਾ ਜੀ ਤੁਸੀਂ ਕੀ ਕਹਿਣਾ ਚਾਹੋਗੇ ਸਾਰਾ ਕਲੱਬ ਦੇ ਇਸ ਪ੍ਰੋਗਰਾਮ ਬਾਰੇ ਅੱਜ ਮੈਂ ਮੇਰਾ ਮਨ ਇੰਨਾ ਖੁਸ਼ ਹੈ ਵੀ ਮੈਂ ਤੈਨੂੰ ਇੱਥੇ ਪਹੁੰਚਾ ਕੇ ਪਤਾ ਲੱਗਿਆ ਵੀ ਸਾਰਾ ਕਲੱਬ ਕਿੰਨੇ ਵੱਡੇ ਵੱਡੇ ਕੰਮ ਕਰ ਰਿਹਾ ਤੇ ਜਿਵੇਂ ਕਿ ਸਾਡੇ ਸਾਰਾ ਕਲੱਬ ਦੇ ਪ੍ਰਧਾਨ ਰਜਿੰਦਰ ਜੀ ਇਹਨਾਂ ਨੇ ਅੱਜ ਐਂਬੂਲੈਂਸ ਸੇਵਾ ਜਿਹੜੀ ਕਿ ਆਪਣੀ ਨੇਕ ਕਮਾਈ ਵਿੱਚੋਂ ਆਪਣੇ ਬੇਟੇ ਦੇ ਬੇਟੇ ਤੇ ਇਹਨਾਂ ਦੇ ਰਜਿੰਦਰ ਜੀ ਨੇ ਆਪਣੀ ਨੇਕ ਕਮਾਈ ਵਿੱਚੋਂ ਐਂਬੂਲੈਂਸ ਸੇਵਾ ਡੈਂਟਲ ਹਸਪੀਟਲ ਤੇ ਫਿਜ਼ੀਓਥੈਰੇਪੀ ਹਸਪੀਟਲ ਦਾ ਅੱਜ ਸ਼ੁਰੂਆਤ ਕੀਤੀ ਮੈਂ ਇਹਨਾਂ ਦੀ ਜਿੰਨੇ ਵੀ ਸਲਾਹਾਂ ਕਰ ਸਕਦਾ ਓਨੇ ਕਰਤਾ ਤੇ ਤੇ ਮੈਂ ਪਹਿਲਾਂ ਵੀ ਦੇਖ ਰਿਹਾ ਮੰਚ ਤੋਂ ਸੈਕਟਰੀ ਸਾਹਿਬ ਨੇ ਕੀ ਨਾਮ ਡਾਕਟਰ ਸਾਹਿਬ ਅਸ਼ੋਨੀ ਅਸ਼ੋਨੀ ਜੀ ਮਾਸਟਰ ਜੀ ਨੇ ਦੱਸਿਆ ਵੀ ਪਹਿਲਾਂ ਵੀ ਬਹੁਤ ਇਹ ਜ਼ਾਰਾ ਕਲੱਬ ਬਹੁਤ ਸੇਵਾ ਕਰ ਰਿਹਾ ਹੈ ਜਿਵੇਂ ਕਿ ਸਿਲਾਈ ਕੇਂਦਰ ਤੇ ਕੰਪਿਊਟਰ ਸੈਂਟਰ ਆਪਣਾ ਲੈਬੋ੍ਰਟਰੀ ਮੈਂ ਕਹਿ ਸਕਦਾ ਵੀ ਜਿੰਨੇ ਵੀ ਸਮਾਣੇ ਦੇ ਕੋਈ ਸਮਾਦੀ ਸੇਵਾ ਵਿੱਚ ਸਭ ਤੋਂ ਅੱਗੇ ਨਾਮ ਆ ਰਿਹਾ ਤਾਂ ਸਾਰਾ ਕਲੱਬ ਦਾ ਆ ਰਿਹਾ ਮੇਰੇ ਕੋਲ ਲਫ਼ਜ਼ ਨਹੀਂ ਵੀ ਮੈਂ ਇਹਨਾਂ ਦੀ ਤਾਰੀਫ਼ ਕਿੰਨੀ ਵੱਡੀ ਕਰ ਸਕਾਂ ਕਰਾਂ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜਾ ਕਿ ਮੈਨੂੰ ਇਹਨਾਂ ਨੇ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ ਤੁਹਾਡੇ ਪ੍ਰੈਸ ਦਾ ਵੀ ਧੰਨਵਾਦ ਤੇ ਸਾਰੇ ਜਿਹੜੇ ਤੇ ਕਈ ਆਏ ਉਹਨੇ ਮੈਂ ਦੇਖ ਰਿਹਾ ਸਾਡੇ ਸਮਾਜ ਦੇ ਬੋਲਪੁਰ ਸਮਾਜ ਦੇ ਪਟਿਆਲਾ ਤੋਂ ਤ੍ਰਿਪੜੀ ਤੋਂ ਸਮਾਣੇ ਤੋਂ ਰਾਜਪੁਰਾ ਤੋਂ ਸੁਨਾਨ ਤੋਂ ਬੋਨੀਗੜ ਤੋਂ ਮੈਂ ਦੇਖ ਰਿਹਾ ਪੂਰੇ ਪੰਜਾਬ ਤੋਂ ਜੋ ਪੂਰਾ ਸਮਾਜ ਇੱਥੇ ਇਕੱਠਾ ਹੋਇਆ ਮੈਂ ਉਹਨਾਂ ਸਾਰਿਆਂ ਦਾ ਤੁਹਾਡੇ ਲਈ ਧੰਨਵਾਦ ਕਰਦਾ। ਥੈਂਕ ਯੂ। ਰਾਇਆ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ ਆ? ਮੈਂ ਸਹਾਰਾ ਕਲੱਬ ਦਾ ਮੁੱਖ ਸੇਵਾਦਾਰ ਗਿਆਨ ਚੰਦ ਕਟਾਰੀ ਆ। ਅੱਜ ਇੱਥੇ ਇਕੱਠ ਨੂੰ ਦੇਖ ਕੇ ਬਹੁਤ ਮਨ ਖੁਸ਼ ਹੈ। ਤੇ ਸਾਡੇ ਰਜਿੰਦਰ ਪਰਿਵਾਰ ਸੱਚ ਦੇਵਾ ਜੀ ਨੇ ਐਂਬੂਲੈਂਸ ਦਿੱਤੀ ਹੈ। ਦੰਦਾਂ ਹਸਪੀਟਲ ਫੈਕੋਗ੍ਰਾਫੀ ਕੋ ਖੋਲਣ ਜਾ ਰਹੇ ਆ। ਆਹ ਦੇਖੋ ਤੇ ਸਹਾਰਾ ਕਲੱਬ ਦੇ ਮੈਂ ਤੁਹਾਨੂੰ ਮਨੋਂ ਨਾਲ ਜਦੋਂ ਤੋਂ ਵੀ ਸਟਾਰਟਿੰਗ ਕੀਤੀ ਅਸੀਂ ਉਸ ਦਿਨ ਦੇ ਨਾਲ ਜੁੜੇ ਹੋਇਆ ਕਦੇ ਵੀ ਸਹਾਰਾ ਕਲੱਬ ਨੂੰ ਮੇਰੀ ਜ਼ਰੂਰਤ ਹੈ ਮੈਂ ਤਾਂ ਤੁਹਾਨੂੰ ਮਨੋਂ ਨਾਲ ਹੀ ਖੜਾ ਆਏ ਸੱਜਣਾ ਦਾ ਸਾਰਾ ਦਾ ਤੈਦ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਰਿਕਵੈਸਟ ਹੈ ਚਾਹ ਦਾ ਕੱਪ ਸਾਂਝਾ ਕਰਕੇ ਜਾਓ ਥੈਂਕ ਯੂ ਜੀ ਧੰਨਵਾਦ ਹਾਂਜੀ ਜੀ ਸੋਰਟ ਚ ਬੋਲੋ ਜੀ ਅੱਜ ਦੇ ਪ੍ਰੋਗਰਾਮ ਵਿੱਚ ਪਹੁੰਚੇ ਸਾਰੇ ਚੀਫ ਗੈਸਟ ਸਹਾਰਾ ਕਲੱਬ ਮੈਂਬਰਸ ਅਤੇ ਸਮਾਣਾ ਵਾਸੀਆਂ ਨੂੰ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡੀ ਸਹਾਰਾ ਕਲੱਬ ਟੀਮ ਦੀ ਹਲਾਸ਼ੇਰੀ ਕੀਤੀ ਅੱਜ ਤੁਹਾਡੇ ਅਸ਼ੀਰਵਾਦ ਅਤੇ ਸਹਿਯੋਗ ਦੇ ਨਾਲ ਸਹਾਰਾ ਕਲੱਬ ਵੱਲੋਂ ਤਿੰਨ ਨਵੀਆਂ ਸੇਵਾਵਾਂ ਦਾ ਉਦਘਾਟਨ ਕੀਤਾ ਗਿਆ ਜਿਸ ਵਿੱਚੋਂ ਐਂਬੂਲੈਂਸ ਸੇਵਾ ਡੈਂਟਲ ਹਸਪੀਟਲ ਅਤੇ ਫਿਜ਼ੀਓਥੈਰੇਪੀ ਦੀ ਸੇਵਾ ਦੀ ਸਟਾਰਟਿੰਗ ਕੀਤੀ ਗਈ ਹੈ ਅਸੀਂ ਦਿਲੋਂ ਉਮੀਦ ਕਰਦੇ ਹਾਂ ਕਿ ਇਹਨਾਂ ਸੇਵਾਵਾਂ ਦਾ ਲੋੜਵੰਦ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਮਿਲ ਸਕੇ ਤੇ ਆਉਣ ਵਾਲੇ ਕੁਝ ਕ ਸਮੇਂ ਦੇ ਵਿੱਚ ਸਾਡਾ ਇਹ ਸੁਪਨਾ ਰਹੇਗਾ ਸਾਡੀ ਇਹ ਮਿਹਨਤ ਰਹੇਗੀ ਕਿ ਅਸੀਂ ਸਾਰਾ ਕਲੱਬ ਨੂੰ ਇੱਕ ਸੇਵਾ ਦਾ ਬਹੁਤ ਵੱਡਾ ਕੇਂਦਰ ਬਣਾਈਏ ਥੈਂਕ ਯੂ ਜੀ ਪ੍ਰੋਜੈਕਟ ਸ਼ੁਰੂ ਕੀਤੇ ਜਾ ਰਹੇ ਨੇ ਕਿਹੜੇ ਕਿਹੜੇ ਪ੍ਰੋਜੈਕਟ ਨੇ ਕੀ ਜਾਣਕਾਰੀ ਹੈ ਉਹਨਾਂ ਦੀ ਜੀ ਅਸੀਂ ਅੱਜ ਤੋਂ ਨਵੇਂ ਤਿੰਨ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ ਜਿਦੇ ਚ ਕਿ ਐਂਬੂਲੈਂਸ ਸੇਵਾ ਡੈਂਟਲ ਹਸਪੀਟਲ ਫਿਜ਼ੀਓਥੈਰੇਪੀ ਪਹਿਲਾਂ ਵੀ ਜਿਵੇਂ ਤਿੰਨ ਪ੍ਰੋਜੈਕਟ ਆਪਣੇ ਚੱਲ ਹੀ ਰਹੇ ਆ ਜਿਵੇਂ ਕਿ ਫੁੱਲੂ ਵੈਬ ਕਾਫੀ ਸਾਲਾਂ ਤੋਂ ਸੇਵਾ ਕਰ ਰਹੀ ਹੈ ਸਾਰਾ ਕਲਬ ਦੀ ਸਿਸਟਮ ਇਹ ਹੈ ਇਸ ਵਾਰ ਵੀ ਸਾਡੀ ਕੋਸ਼ਿਸ਼ ਹੈ ਦੇ ਵੱਧ ਵੱਧ ਲੋਕਾਂ ਦਾ ਵਧੀਆ ਅਸੀਂ ਕੰਮ ਆ ਸਕੀਏ ਮੈਡੀਕਲ ਸੁਵਿਧਾਵਾਂ ਹੈ ਅੱਡਾਗੇ ਵੀ ਟੀਚਾ ਹੀ ਹੈ ਦੇ ਕੁਝ ਹੋਰ ਵਧੀਆ ਕਰੀਏ ਤੇ ਸਮਾਜ ਨੂੰ ਕੁਝ ਵਧੀਆ ਦੇਈਏ